ਪਿਆਰੇ ਸਰੋਤਿਓ, ਫਿਲਾਸਫੀ ਦੇ ਚੈਨਲ ਤੇ ਹਾਜ਼ਰ ਹਾਂ ਇੱਕ ਨਵਾਂ ਲੈਕਚਰ ਲੈ ਕੇ। ਅੱਜ ਆਪਾਂ ਗੱਲ ਕਰਾਂਗੇ ਬਿਰਤੀਆਂ ਦਾ ਅਰਥ। ਯੋਗ ਦੀ ਜੋ ਫਿਲਾਸਫੀ ਹੈ, ਉਹਦੇ ਅੰਦਰ ਬਿਰਤੀਆਂ ਦਾ ਕੀ ਅਰਥ ਹੈ? ਜਿਵੇਂ ਵਿਕਾਰ ਨੇ ਸਾਡੇ ਇਨਸਾਨ ਦੇ ਅੰਦਰ, ਹੁਣ ਵਿਕਾਰ ਅਗਰ ਯੋਗ ਦੇ ਅੰਦਰ ਜਿਹੜੀਆਂ ਬਿਰਤੀਆਂ ਆਉਂਦੀਆਂ ਨੇ ਜਾਂ ਵਿਕਾਰਾਂ ਨੂੰ ਠੀਕ ਕਰਨ ਵਾਸਤੇ ਯੋਗ ਜਿਹੜੇ ਬਣਾਇਆ ਸੀ ਜਾਂ ਉਹਦੀ ਫਲਸਫਾ ਸ਼ੁਰੂ ਹੋਇਆ ਸੀ ਜਾਂ ਅਸੀਂ ਅੱਜ ਵੀ ਯੋਗ ਕਰਦੇ ਹਾਂ। ਹੁਣ ਪੰਜ ਪ੍ਰਕਾਰ ਦੀਆਂ ਮਾਨਸਿਕ ਜਿਹੜੀਆਂ ਕਾਰਵਾਈਆਂ ਹਨ ਤੇ ਇਹਨਾਂ ਦੇ ਕਾਰਨ ਪੰਜ ਪ੍ਰਕਾਰ ਦੇ ਕਲੇਸ਼ ਮੰਨੇ ਜਾਂਦੇ ਆ ਤੇ ਇਹਨਾਂ ਕਲੇਸ਼ਾਂ ਦਾ ਵੈਰੀ ਚਿੱਤ ਬਿਰਤੀ ਨਿਰੋਧ ਹੈ, ਜਿਹੜਾ ਸਮਾਧੀ ਜਾਂ ਮੋਕਸ਼ ਪ੍ਰਾਪਤੀ ਦਾ ਸਾਧਨ ਹੈ। ਇਹਨੂੰ ਅਸੀਂ ਜਿਵੇਂ ਯੋਗ ਕਹਿ ਦਿੰਦੇ ਹਾਂ ਜਾਂ ਕੋਈ ਸਿਮਰਨ ਕਹਿ ਦਿੰਦਾ। ਅਲੱਗ-ਅਲੱਗ ਧਰਮਾਂ ਦੇ ਵਿੱਚ ਇਹ ਜਾਂ ਅਲੱਗ-ਅਲੱਗ ਫਲਸਫਿਆਂ ਦੇ ਵਿੱਚ ਇਹਨੂੰ ਅਲੱਗ-ਅਲੱਗ ਨਾਮ ਭਾਸ਼ਾ ਦੇ ਅਕੋਰਡਿੰਗਲੀ ਵੀ ਦਿੱਤੇ ਜਾਂਦੇ ਨੇ। ਸਮਾਧੀ ਨੂੰ ਭਾਵੇਂ ਅਸੀਂ ਯੋਗ ਦਾ ਹੀ ਇੱਕ ਅੰਗ ਮੰਨਦੇ ਹਾਂ, ਪਰ ਫਿਰ ਵੀ ਯੋਗ ਅਤੇ ਸਮਾਧੀ ਨੂੰ ਤਦਰੂਪ ਹੀ ਕਿਹਾ ਗਿਆ ਹੈ। ਹੁਣ ਸਮਾਧੀ ਯੋਗ ਸਾਧਨਾ ਦੀ ਅੰਤਮ ਪੌੜੀ, ਤੇ ਇਹ ਯੋਗ ਦੀ ਪੂਰਨਤਾ ਦੇ ਨਾਲ ਯੋਗ ਬਣ ਜਾਂਦੀ ਹੈ। ਸਮਾਧੀ ਨੂੰ ਮੋਕਸ਼ ਤੋਂ ਜਾਂ ਮੁਕਤੀ ਤੋਂ ਅਸੀਂ ਅਲੱਗ ਨਹੀਂ ਕਰ ਸਕਦੇ। ਇਸ ਕਰਕੇ ਸਮਾਧੀ ਪ੍ਰਾਪਤ ਕਰਨ ਦਾ ਨਾਂ ਹੀ ਯੋਗ ਹੈ। ਹੁਣ ਇੱਥੇ ਚਿੱਤ ਦੇ ਵਿੱਚ ਵਿਕਾਰ ਕਿਉਂ ਪੈਦਾ ਹੁੰਦੇ ਆ ਤੇ ਉਹਨਾਂ ਵਿਕਾਰਾਂ ਨੂੰ ਫਿਰ ਸਾਨੂੰ ਦੂਰ ਕਰਨ ਵਾਸਤੇ ਅਲੱਗ-ਅਲੱਗ ਤਰ੍ਹਾਂ ਦੇ ਤਰੀਕੇ ਅਪਣਾਉਣੇ ਪੈਂਦੇ ਆ। ਹੁਣ ਪਤੰਜਲੀ ਦੇ ਅਨੁਸਾਰ, ਜਿਹੜੇ ਪਤੰਜਲੀ ਨੇ ਯੋਗ ਦੀ ਸ਼ੁਰੂਆਤ ਕੀਤੀ ਸੀ, ਵਿਕਾਰਾਂ ਦਾ ਕਾਰਨ ਹੈ ਕਲੇਸ਼। ਇੱਥੇ ਕਲੇਸ਼ ਦਾ ਅਰਥ ਹੈ ਸੰਸਕਾਰ, ਤੇ ਕਲੇਸ਼ ਦੇ ਕਾਰਨ ਪੁਰਸ਼ ਬਾਹਰ ਮੁਖੀ ਹੋ ਜਾਂਦਾ ਹੈ। ਕੁਦਰਤ ਤੇ ਉਸ ਦੀਆਂ ਜਿਹੜੀਆਂ ਵਸਤਾਂ ਨੂੰ ਨਿਹਾਰਦਾ ਹੈ ਅਤੇ ਬੰਧਨ ਨੂੰ ਪ੍ਰਾਪਤ ਹੁੰਦਾ ਹੈ। ਇਹ ਕਲੇਸ਼ ਇੱਥੇ ਪੰਜ ਜਿਹੜੇ ਨੇ ਨਾ, ਉਹ ਮੰਨੇ ਗਏ ਨੇ। ਅਵਿਦਿਆ, ਅਵਿਦਿਆ ਮੀਨ ਇਗਨੋਰ ਕਰਨਾ ਕਿਸੇ ਚੀਜ਼ ਨੂੰ। ਇੱਥੇ ਜਿਹੜਾ ਇਹਦਾ ਕੱਢਿਆ ਗਿਆ ਹੰਕਾਰ, ਈਗੋ, ਰਾਗ, ਅਟੈਚਮੈਂਟ ਤੇ ਦਵੇਸ਼, ਅਵਰਜ਼ਨ।
ਤੇ ਮਰਨ, ਜਿਹੜੀ ਡੈਥ ਹੈ। ਹੁਣ ਪਤੰਜਲੀ ਆਖਦਾ ਕਿ ਕੇਵਲ ਯੋਗ ਦੁਆਰਾ ਹੀ ਇਹਨਾਂ ਪੰਜ ਕਲੇਸ਼ਾਂ ਨੂੰ ਦੂਰ ਕੀਤਾ ਜਾ ਸਕਦਾ ਹੈ। According to Patanjali, it is through yoga that disposition can be suppressed. ਜਿਵੇਂ ਬੋਧ, ਵਿਰੋਧਤਾ। ਹੁਣ ਪਤੰਜਲੀ ਦੇ ਅਨੁਸਾਰ ਜੋ ਵਿਕਾਰ ਪੁਰਖ ਵਿੱਚ ਪੈਦਾ ਹੁੰਦੇ ਹਨ, ਉਹ ਪੰਜ ਪ੍ਰਕਾਰ ਦੇ ਹਨ। ਚਿੱਤ ਦਾ ਅਰਥ ਹੈ ਅੰਤਰਕਰਨ ਅਤੇ ਇਸ ਵਿੱਚ ਬੁੱਧੀ, ਹੰਕਾਰ ਤੇ ਮਨ ਆਉਂਦੇ ਹਨ। ਚਿੱਤ ਦੇ ਕਾਰਨ ਮਨੁੱਖ ਦੇ ਮਨ ਦੇ ਵਿੱਚ ਵਿਕਾਰ ਪੈਦਾ ਹੁੰਦੇ ਹਨ। ਉਹ ਵਿਕਾਰਾਂ ਨੂੰ ਜਿਵੇਂ ਬੋਧ, ਨਿਰੋਧਤਾ, ਕਲਪਨਾ, ਨਿੰਦਰਾ ਜਾਂ ਸਮ੍ਰਿਤੀ, ਜਾਂ ਇਹਨੂੰ ਹੀ ਯਾਦ, ਮੈਮਰੀਜ਼ ਵੀ ਕਹਿ ਦਿੰਦੇ ਹਾਂ। ਹੁਣ ਪਤੰਜਲੀ ਚਿੱਤ ਪੱਧਰ ਦੇ ਅਨੁਸਾਰ ਮਨੁੱਖਾਂ ਨੂੰ ਪੰਜ ਪ੍ਰਕਾਰ ਦਾ ਸਮਝਦਾ ਹੈ। ਇਸ ਚਿੱਤ ਭੂਮੀ ਦੇ ਅੰਤਰ ਦਾ ਕਾਰਨ ਤਿੰਨ ਗੁਣਾਂ ਦੀ ਪ੍ਰਧਾਨਤਾ ਹੈ। ਇਹਨਾਂ ਪੰਜ ਵਿੱਚ ਜਿਵੇਂ ਪਹਿਲਿਆਂ ਦੀ ਅਗਰ ਗੱਲ ਕਰੀਏ ਤਾਂ ਇਹਨਾਂ ਦੇ ਵਿੱਚ ਤਮ, ਰਜ ਪ੍ਰਧਾਨ ਹਨ ਤੇ ਅਖੀਰਲੇ ਦੋਨਾਂ ਦੇ ਵਿੱਚ ਸਤਵ ਪ੍ਰਧਾਨ ਹੁੰਦਾ ਹੈ। ਹੁਣ ਚਿੱਤ ਭੂਮੀਆਂ ਹੁੰਦਾ ਹੈ ਕਿ ਵਿਸ਼ਿਆਂ ਦੇ ਵਿੱਚ ਭਟਕਣਾ ਜਾਂ ਬੇਚੈਨ ਰਹਿਣਾ ਜਾਂ ਖਪਤ ਹੋ ਜਾਣਾ, ਜਾਂ ਇਹਨੂੰ ਅਸੀਂ ਅਨਸਟੇਬਲ ਕਹਿ ਸਕਦੇ ਹਾਂ। ਧਿਆਨ ਜਿਹੜਾ ਸਾਡਾ ਕੰਸੰਟ੍ਰੇਸ਼ਨ ਨਹੀਂ ਬਣਦੀ, ਧਿਆਨ ਉਖੇੜਨ ਵਾਲਾ ਜਿਹੜਾ ਸਾਡਾ ਭਾਵ ਜਿਹੜਾ ਵਾ ਵਖਿਤ ਹੁੰਦਾ, ਜਾਂ ਤੁਸੀਂ ਆਬਸਟਰਕਟਡ ਕਹਿ ਸਕਦੇ ਇਹਨੂੰ। ਇਕਾਗਰਤਾ, ਇਸ ਵਿੱਚ ਸੱਤਾ ਪ੍ਰਧਾਨ ਹੋ ਜਾਂਦੀ ਹੈ ਅਤੇ ਮਨ ਇੱਕ ਵਿਸ਼ੇ ਵਿੱਚ ਟਿਕ ਜਾਂਦਾ ਹੈ। ਨਿਰੋਧ, ਜਿਸ ਦੇ ਵਿੱਚ ਸੰਪੂਰਨ ਜਿਹੜੀਆਂ ਬਿਰਤੀਆਂ ਉਹ ਰੁਕ ਜਾਂਦੀਆਂ। ਇਹਨਾਂ ਵਿੱਚ ਨਿਰੋਧ ਹੀ ਸਭ ਤੋਂ ਸ੍ਰੇਸ਼ਟ ਹੈ, ਕਿਉਂਕਿ ਇਸ ਸਥਿਤੀ ਵਿੱਚ ਵਿਅਕਤੀ ਦੇ ਮਨ ਵਿੱਚ ਵਿਚਾਰ ਪੈਦਾ ਨਹੀਂ ਹੁੰਦੇ ਅਤੇ ਇਹ ਸਮਾਧੀ ਦਾ ਕਾਰਨ ਬਣਦਾ ਹੈ। ਇਹਨਾਂ ਨੇ ਅਲੱਗ-ਅਲੱਗ ਜਿਹੜੇ ਬਿਰਤੀਆਂ ਦੇ ਅਰਥ ਦੱਸੇ ਨੇ, ਉਹਦੇ ਬਾਰੇ ਆਪਾਂ ਗੱਲ ਕੀਤੀ। ਕੱਲ੍ਹ ਨੂੰ ਆਪਾਂ ਕੋਸ਼ਿਸ਼ ਕਰਾਂਗੇ ਯੋਗ ਦੇ ਸਰੂਪ ਅਤੇ ਕਿਸਮਾਂ ਦੀ ਵੀ ਗੱਲ ਕੀਤੀ ਜਾਵੇ। ਉਮੀਦ ਹੈ ਕਿ ਤੁਹਾਨੂੰ ਇਹ ਚੰਗਾ ਲੱਗਦਾ ਹੋਵੇਗਾ। ਧੰਨਵਾਦ, ਸ਼ੁਕਰੀਆ, ਮਿਹਰਬਾਨੀ।